ਬਟ ਜਦ ਸਕਰੀਨ ਸ਼ੇਅਰਿੰਗ ਹੁੰਦੀ ਹੈ, ਉਸ ਟਾਈਮ ਦੇ ਉੱਤੇ ਲਾਈਕ ਕਿੰਨਾ ਕੁ, ਤੁਹਾਡੇ ਲਈ, ਕਿਉਂਕਿ
ਹੁਣ ਮੈਂ ਗੱਲ ਦੱਸਦਾ, ਐਤਕੀ ਇੱਕ ਸੀਨ ਸੀਗਾ, ਬਾਈ ਉਹਦੇ ਹੈ ਨਹੀਂ ਸੀਗੇ ਸੈੱਟ ਤੇ, ਤੇ ਉਹ ਸੀਨ ਮੇਰੇ ਤੋਂ ਪਰਫਾਰਮ ਹੀ ਨਾ ਹੋਵੇ। ਇੱਧਰੋਂ ਆਏ ਆਏ ਆਏ, ਮੈਂ ਫਿਰ ਅਮਰ ਵੀਰੇ ਨੂੰ ਤੇ ਬਲਜੀਤ ਭਾਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਕਿਉਂਕਿ ਤੁਸੀਂ ਇੱਕ ਸੀਨ ਕਰਦੇ ਪਏ ਹੋ, ਤੁਸੀਂ ਕੈਂਸਲ ਕਰਾਉਂਦੇ ਪਏ, ਇਹਦੇ ਲਈ ਬਹੁਤ ਉਹ ਲੱਗਦਾ ਵੀ ਤੁਹਾਨੂੰ ਐਂ ਵੀ ਲੱਗਦਾ ਵੀ ਯਾਰ ਨਾਲੇ ਘੈਂਟ ਬੰਦੇ ਆ ਜਿਹਦੇ ਤਕੜਾ ਕੰਮ ਕਰਨ ਵਾਲੇ, ਤੁਸੀਂ ਕਿਵੇਂ ਉਹ ਕਹੋਗੇ।
ਬਹੁਤ ਵੱਡਾ ਉਹ ਲੱਗਦਾ ਪੂਰਾ ਦਿਨ ਦਾ। ਪੂਰਾ ਕਰੂ ਵੇਟ ਕਰ ਰਿਹਾ। ਹਾਂ। ਹੂੰ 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 ਹੂੰ
ਫਿਰ ਮੈਂ ਕਿਹਾ ਵੀ ਮੈਂ ਭਾਜੀ ਮੇਰੇ ਤੋਂ ਹੋ ਨਹੀਂ ਰਿਹਾ, ਬਲਜੀਤ ਭਾਜੀ, ਅਮਰ ਵੀਰੇ, ਵੀ ਯਾਰ ਇਹ ਹੋ ਸਕਦਾ ਵੀ ਆਪਾਂ ਇਹਨੂੰ ਫੇਰ ਕਰੀਏ।
ਹੂੰ ਹੂੰ ਹੂੰ।
ਕਹਿੰਦੇ ਵੀ ਹਾਂ ਠੀਕ ਆ, ਕੱਲ੍ਹ ਨੂੰ ਕਰ ਲਾਂਗੇ। ਮੈਂ ਕਿਹਾ ਬਸ ਬਾਈ ਆਏ ਸੀ, ਮੈਂ ਨਾਲ ਦੀ ਨਾਲ ਵੈਂਟੀ 'ਚ ਘੇਰ ਲਏ, ਮੈਂ ਜਾ ਵੜਿਆ। ਮੈਂ ਕਿਹਾ ਉਸਤਾਦ ਆ ਨਹੀਂ ਰਿਹਾ ਸਾਹਿਬ 'ਚ। ਅਸਲ 'ਚ ਉਹਦੇ 'ਚ ਕੀ ਸੀਗਾ,
ਕਿਊ ਦੀ ਗੇਮ ਸੀ ਸਾਰੀ?
ਨਾ, ਉਹ ਮੇਰੇ ਤੋਂ ਉਹ ਗੱਲ ਨਿਕਲ ਨਹੀਂ ਰਹੀ ਸੀ।
ਹੂੰ ਹੂੰ
ਫਿਰ ਬਾਈ ਨੇ ਉਹ ਸੀਨ ਬਣਾਇਆ, ਉਹ ਲਿਖਿਆ ਤੇ ਉਹ ਉਹਦੇ 'ਚ ਸ਼ਬਦ ਪਾਇਆ
ਹੂੰ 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 ਹੂੰ
ਵੀ ਉਹ ਗੇਜੂ।
ਹੂੰ।
ਹੁਣ ਮੇਰੇ 'ਚ ਹਿੰਮਤ ਪੈ ਨਹੀਂ ਰਹੀ ਸੀ ਵੀ ਗਿੱਪੀ ਬਾਈ ਨੂੰ ਗੇਜੇ ਦਾ ਕਰੈਕਟਰ ਆ, ਵੀ ਮੈਂ ਗੇਜੂ ਕਹਿ ਦਿਆਂ।
ਹਾਂ ਹਾਂ ਹਾਂ
ਫਿਰ ਉਹ ਬਾਈ ਨੇ ਮੈਨੂੰ 20 ਮਿੰਟ ਲਾ ਕੇ ਸਮਝਾਇਆ ਵੀ ਅਸਲ 'ਚ ਇਹ ਗੱਲ ਹੀ ਤਾਂ ਬਣਨੀ ਹੈ, ਤੂੰ ਮੂਹਰੇ ਉਵੇਂ ਕਰ ਨਹੀਂ ਰਿਹਾ।
ਹਾਂ
ਵੀ ਬਾਈ ਜਾਗਦੇ ਆ ਕਿ ਸੌਂ ਗਏ ਜੀ, ਵੀ ਇੱਥੇ ਟਰਨ ਹੋਰ ਆ, ਇੱਥੇ ਤੈਨੂੰ ਇਹ ਕਹਿਣਾ ਹੀ ਪੈਣਾ ਵੀ ਆ ਗੇਜੂ, ਹੈ ਨਾ, ਵੀ ਉਹ ਕਰੈਕਟਰ, ਉਹ ਮਾਹੌਲ ਫੇਰ ਅਗਲਾ ਉਹ ਬਣੂ।
ਹਾਂ ਹਾਂ। ਓਕੇ। ਅੱਛਾ।
ਉਹ ਮੰਨਣਾ ਨਹੀਂ, ਅੱਧਾ ਘੰਟਾ ਬਹਿਸ ਚੱਲੀ ਸਾਡੀ। ਉਹ ਕਹਿੰਦੇ ਮੈਨੂੰ ਤੇਰੇ ਇਹਦੇ 'ਚ ਪਹਿਲਾਂ ਸ਼ਬਦ ਹੀ ਹੈ ਨਹੀਂ, ਤਾਂਹੀਓ ਤੇ ਉਹ ਤੇਰਾ ਕਰੈਕਟਰ ਨਹੀਂ ਨਿਕਲ ਰਿਹਾ।
ਹਾਂ। ਓ।
ਔਰ ਉਹ ਸੀਨ ਮੈਨੂੰ ਲੱਗਦਾ ਵੀ 10 ਕੁ ਮਿੰਟਾਂ 'ਚ ਲਿਖਿਆ ਗਿਆ,
ਹੂੰ ਹੂੰ ਹੂੰ।
ਸਾਰੀ ਫਿਲਮ ਦਾ ਬਿਹਤਰੀਨ ਸੀਨ ਹੈ ਦੇਖਣ।
ਕਿਆ।